ਹੁਣ ਸੜਕਾਂ ਤੇ ਚੱਲਣ ਵਾਲੇ ਪੁਰਾਣੇ ਵਾਹਨਾਂ ਨੂੰ ਲੈ ਕੇ ਪਾਲਿਸੀ ਦੇ ਮੁਤਾਬਕ ਜਾਂ ਨਿਯਮਾਂ ਦੇ ਮੁਤਾਬਕ ਕਿੰਨਾ ਗ੍ਰੀਨ ਟੈਕਸ ਭਰਨਾ ਪਵੇਗਾ, ਇਸ ਦੇ ਬਾਰੇ ਜਿਹੜੀਆਂ ਨੇ ਹਦਾਇਤਾਂ ਜਾਰੀ ਹੋ ਗਈਆਂ ਨੇ ਔਰ ਉਹਨਾਂ ਹਦਾਇਤਾਂ ਦੇ ਮੁਤਾਬਕ ਜੇਕਰ ਤੁਸੀਂ ਉਹ ਟੈਕਸ ਭਰਦੇ ਹੋ ਤਾਂ ਠੀਕ, ਨਹੀਂ ਤਾਂ ਫਿਰ ਤੁਹਾਡੇ ਪੁਰਾਣੇ ਵਾਹਨ ਨੇ ਜਿਹੜੇ ਉਹ ਸੜਕ ਤੇ ਚੱਲਣ ਯੋਗ ਨਹੀਂ ਹੋਣਗੇ। ਜੇ ਚੱਲਣਗੇ ਤਾਂ ਉਹ ਫਿਰ ਜ਼ਬਤ ਵੀ ਕੀਤੇ ਜਾ ਸਕਦੇ ਨੇ। ਤਾਂ ਹੁਣ ਵਿਸਥਾਰ ਨਾਲ ਦੱਸਾਂਗੇ ਕਿ ਕਿਹੜੀ ਸਲੈਬ ਦੇ ਵਿੱਚ ਕਿੰਨਾ ਟੈਕਸ ਰੱਖਿਆ ਗਿਆ। ਗ੍ਰੀਨ ਟੈਕਸ ਭਰਨਾ ਜਿਹੜਾ ਉਹ ਪੰਜ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਤੱਕ ਦੀ ਸੀਮਾ ਹੈ, ਜਿਸ ਦੇ ਵਿੱਚ ਇਹ ਗ੍ਰੀਨ ਟੈਕਸ ਦੀ ਰਾਸ਼ੀ ਰੱਖੀ ਗਈ ਹੈ। ਹੁਣ ਇਹ ਗ੍ਰੀਨ ਟੈਕਸ ਕਿਹੜੇ ਵਾਹਨਾਂ ਦੇ ਉੱਤੇ ਕਿੰਨਾ ਲੱਗੇਗਾ, ਕਿੰਨੇ ਸੀਸੀ ਦਾ ਵਾਹਨ, ਦੋ ਪਹੀਆ ਵਾਹਨ ਤੇ ਕਿੰਨਾ ਲੱਗਣਾ, ਚਾਰ ਪਹੀਆ ਵਾਹਨ ਤੇ ਕਿੰਨਾ ਲੱਗਣਾ ਔਰ ਜਿਹੜੇ ਭਾਰੀ ਵਹੀਕਲ ਹੁੰਦੇ ਨੇ, ਵਾਹਨ ਹੁੰਦੇ ਨੇ, ਉਹਨਾਂ ਤੇ ਕਿੰਨਾ ਟੈਕਸ ਲੱਗੇਗਾ, ਇਸ ਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦਰਅਸਲ ਸਾਲ ਵੀਹ ਸੌ ਇੱਕੀ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਲਿਆਂਦੀ ਗਈ ਸਕ੍ਰੈਪ ਪਾਲਿਸੀ ਸੀ ਜਿਹੜੀ, ਉਸ ਦੇ ਬਾਵਜੂਦ ਪੁਰਾਣੇ ਵਾਹਨਾਂ ਨੂੰ ਹੁਣ ਸੜਕਾਂ ਤੋਂ ਨਾ ਹਟਾਉਣ ਵਾਲਿਆਂ ਨੂੰ ਹੁਣ ਗ੍ਰੀਨ ਟੈਕਸ ਦੇ ਕੇ ਸੜਕਾਂ ਤੇ ਵਾਹਨ ਚਲਾ ਸਕਣਗੇ। ਹੁਣ ਸਕ੍ਰੈਪ ਪਾਲਿਸੀ ਜਿਹੜੀ ਬਣੀ ਹੋਈ ਹੈ, ਉਸ ਤੋਂ ਇਲਾਵਾ ਜੇਕਰ ਕਿਸੇ ਦੀ ਮਿਆਦ ਖਤਮ ਹੋ ਚੁੱਕੀ ਹੈ, ਪੁੱਗ ਚੁੱਕੀ ਹੈ, ਤਾਂ ਫਿਰ ਵੀ ਉਹ ਵਾਹਨ ਚਲਾਉਣਾ ਚਾਹੁੰਦਾ ਹੈ ਤਾਂ ਉਸ ਨੂੰ ਫਿਰ ਗ੍ਰੀਨ ਟੈਕਸ ਦੇ ਕੇ ਉਸ ਦਾ ਪ੍ਰਮਾਣ ਪੱਤਰ ਲੈਣਾ ਪਵੇਗਾ ਤੇ ਫਿਰ ਸੜਕ ਤੇ ਵਾਹਨ ਤਾਂ ਹੀ ਚੱਲ ਸਕੇਗਾ, ਨਹੀਂ ਤਾਂ ਫਿਰ ਉਹ ਵਾਹਨ ਜ਼ਬਤ ਵੀ ਹੋ ਸਕਦੇ ਨੇ। ਪੁਰਾਣੇ ਵਾਹਨ ਜਿਹੜੇ ਬਹੁਤ ਜ਼ਿਆਦਾ ਪ੍ਰਦੂਸ਼ਣ ਦੇ ਕਾਰਕ ਨੇ ਨੂੰ ਪਿਛਲੇ ਇੱਕ ਸਾਲ ਤੋਂ ਸੜਕਾਂ ਤੋਂ ਹਟਾਉਣ ਤੇ ਵਿਚਾਰ ਕੀਤਾ ਜਾ ਰਿਹਾ ਸੀ, ਪਰ ਹੁਣ ਤਬਦੀਲੀ ਕੀ ਹੈ? ਪਰ ਪੁਰਾਣੇ ਵਾਹਨ ਮਾਲਕਾਂ ਵੱਲੋਂ ਇਸ ਦਾ ਇਹ ਕਹਿੰਦੇ ਹੋਏ ਜ਼ੋਰਦਾਰ ਵਿਰੋਧ ਵੀ ਕੀਤਾ ਜਾ ਰਿਹਾ ਸੀ ਕਿ ਵਾਹਨ ਕੰਪਨੀਆਂ ਨੂੰ ਲਾਭ ਪਹੁੰਚਾਉਣ ਲਈ ਇਸ ਤਰ੍ਹਾਂ ਦੀ ਨੀਤੀ ਲਿਆਂਦੀ ਜਾ ਰਹੀ ਹੈ ਤੇ ਵੀਹ ਸੌ ਬਾਈ ਦੀਆਂ ਚੋਣਾਂ 'ਚ ਸੀਐਮ bhagwant mann ਨੂੰ ਕਈ ਥਾਵਾਂ ਤੇ ਰੋਕ ਕੇ ਵਾਹਨ ਚਾਲਕਾਂ ਨੇ ਇਸ ਨੀਤੀ ਤੇ ਅਮਲ ਨਾ ਕਰਨ ਲਈ ਕਿਹਾ। ਹੁਣ ਦਰਮਿਆਨਾ ਰਸਤਾ ਕੱਢਿਆ ਗਿਆ ਕਿ ਜਿਸ ਦੀ ਮਨਜ਼ੂਰੀ ਪਿਛਲੇ ਦਿਨੀ ਕੈਬਨਿਟ ਦੀ ਬੈਠਕ 'ਚ ਦਿੱਤੀ ਗਈ ਹੈ। ਹੁਣ ਪੰਜਾਬ ਸਰਕਾਰ ਨੇ ਆਪਣੇ ਪੱਧਰ ਦੇ ਉੱਤੇ ਇੱਕ ਰਸਤਾ ਕੱਢ ਲਿਆ, ਰਾਹ ਕੱਢ ਲਿਆ ਕਿ ਪੁਰਾਣੇ ਵਹੀਕਲ ਉਹ ਬਿਲਕੁਲ ਵੀ ਠੱਪ ਨਾ ਹੋ ਜਾਣ ਜਾਂ ਕਈਆਂ ਨੂੰ ਘਾਟਾ ਨਾ ਪੈ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਪੁਰਾਣੇ ਵਾਹਨ ਸਸਤਾ ਮਿਲਣ ਦੇ ਕਰਕੇ ਖਰੀਦ ਲੈਂਦੇ ਨੇ, ਪਰ ਜੇਕਰ ਉਹਨਾਂ ਦੀ ਮਿਆਦ ਪੁੱਗ ਗਈ ਸਕ੍ਰੈਪ ਪਾਲਿਸੀ ਦੇ ਤਹਿਤ, ਉਹ ਫਿਰ ਸੜਕ ਤੇ ਤਾਂ ਚੱਲਣ ਯੋਗ ਨਹੀਂ। ਪਰ ਸਰਕਾਰ ਨੇ ਲੋਕਾਂ ਦੀ ਮੰਗ ਨੂੰ ਧਿਆਨ 'ਚ ਰੱਖਦੇ ਹੋਇਆਂ ਕੈਬਨਿਟ ਮੀਟਿੰਗ ਦੇ ਵਿੱਚ ਇਸ ਗੱਲ ਨੂੰ ਲੈ ਕੇ ਹਾਮੀ ਭਰ ਦਿੱਤੀ ਹੈ ਔਰ ਕਹਿ ਦਿੱਤਾ ਕਿ ਫਿਰ ਗ੍ਰੀਨ ਟੈਕਸ ਦਾ ਇੱਕ ਪੈਮਾਨਾ ਰੱਖ ਦਿੱਤਾ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਗ੍ਰੀਨ ਟੈਕਸ ਭਰ ਦੇਣ ਦੇ ਨਾਲ ਜਿਹੜਾ ਪ੍ਰਦੂਸ਼ਣ ਕਰਦਾ ਵਾਹਨ ਹੈ ਉਹ ਪ੍ਰਦੂਸ਼ਣ ਕਰਨਾ ਖਤਮ ਕਰ ਦੇਵੇਗਾ, ਜਾਂ ਫਿਰ ਇਸ ਦੇ ਲਈ ਗ੍ਰੀਨ ਟੈਕਸ ਜਿਹੜਾ ਲਿਆ ਜਾ ਰਿਹਾ ਉਸ ਪੈਸੇ ਦੀ ਵਰਤੋਂ ਕੀ ਉਸ ਦੇ ਵਿੱਚੋਂ ਜਿਹੜਾ ਪ੍ਰਦੂਸ਼ਣ ਹੋ ਰਿਹਾ ਕੀ ਹਰਿਆਲੀ ਵਧਾਉਣ ਦੇ ਲਈ ਕੀਤੀ ਜਾਣੀ ਹੈ? ਇਹ ਗੱਲ ਹਾਲੇ ਵਿਸਥਾਰਪੂਰਵਕ ਨਹੀਂ ਦੱਸੀ ਗਈ, ਪਰ ਇੱਕ ਗੱਲ ਸਾਫ਼ ਹੈ ਕਿ ਜੇਕਰ ਜਿੰਨਾ ਮਰਜ਼ੀ ਪ੍ਰਦੂਸ਼ਣ ਕਰਦਾ ਵਾਹਨ ਹੋਵੇ, ਜੇਕਰ ਪੁਰਾਣਾ ਹੋ ਗਿਆ, ਗ੍ਰੀਨ ਟੈਕਸ ਭਰੋ ਤੇ ਸੜਕਾਂ ਤੇ ਲਿਆਓ। ਇਹ ਸਰਕਾਰ ਦੀ ਨੀਤੀ ਹੈ ਜਿਹੜੀ ਉਹ ਸਾਹਮਣੇ ਆਈ ਹੈ। ਹੁਣ ਜੇਕਰ ਪੰਦਰਾਂ ਸਾਲ ਪੁਰਾਣੇ ਵਾਹਨ ਨੂੰ ਚਲਾਉਣਾ ਹੈ ਤੇ ਉਸ ਲਈ ਮੁੜ ਵਾਹਨ ਦੀ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ ਤੇ ਗ੍ਰੀਨ ਟੈਕਸ ਅਦਾ ਕਰਕੇ ਪੰਜ ਸਾਲਾਂ ਤੱਕ ਵਾਹਨ ਨੂੰ ਸੜਕਾਂ ਤੇ ਫਿਰ ਚਲਾਇਆ ਜਾ ਸਕਦਾ ਹੈ। ਇੱਕ ਵਾਰੀ ਤੁਸੀਂ ਗ੍ਰੀਨ ਟੈਕਸ ਭਰ ਦਿੰਦੇ ਹੋ, ਤੁਹਾਡੀ ਮਿਆਦ ਖਤਮ ਹੋ ਚੁੱਕੀ ਹੈ ਵਾਹਨ ਦੀ, ਵਹੀਕਲ ਦੀ, ਤਾਂ ਫਿਰ ਪੰਜ ਸਾਲ ਤੱਕ ਉਸ ਦੀ ਮਿਆਦ ਵੱਧ ਜਾਵੇਗੀ ਗ੍ਰੀਨ ਟੈਕਸ ਭਰਨ ਦੇ ਨਾਲ। ਤੇ ਟਰਾਂਸਪੋਰਟ ਵਿਭਾਗ ਦੇ ਇੱਕ ਉੱਚ ਪੱਧਰੀ ਅਧਿਕਾਰੀ ਨੇ ਇਹ ਵੀ ਦੱਸਿਆ ਕਿ ਸਕ੍ਰੈਪ ਪਾਲਿਸੀ ਆਉਣ ਤੋਂ ਬਾਅਦ ਲੋਕਾਂ ਦੇ ਵਿਰੋਧ ਨੂੰ ਦੇਖਦੇ ਹੋਏ ਸੂਬਾ ਸਰਕਾਰ ਨੇ ਪੁਰਾਣੇ ਵਾਹਨਾਂ ਤੇ ਪਾਬੰਦੀ ਨਹੀਂ ਲਗਾਈ। ਉਹਨਾਂ ਕਿਹਾ ਕਿ ਗ੍ਰੀਨ ਟੈਕਸ ਲਗਾਉਣ ਦੇ ਪਿੱਛੇ ਸਾਡੇ ਦੋ ਮਕਸਦ ਸਨ। ਪਹਿਲਾਂ ਪੁਰਾਣੇ ਵਾਹਨਾਂ ਨੂੰ ਸੜਕਾਂ ਤੋਂ ਹਟਾਉਣਾ ਤਾਂ ਜੋ ਪ੍ਰਦੂਸ਼ਣ ਤੇ ਰੋਕ ਲੱਗੇ। ਗ੍ਰੀਨ ਟੈਕਸ ਲੱਗਣ ਨਾਲ ਜਦੋਂ ਸਾਰਿਆਂ ਨੂੰ ਸਾਲਾਨਾ ਟੈਕਸ ਦੇਣਾ ਪਵੇਗਾ ਤਾਂ ਉਹ ਨਵੇਂ ਵਾਹਨ ਖਰੀਦਣ ਲਈ ਆਪਣੇ ਆਪ ਹੀ ਉਤਸੁਕ ਹੋ ਜਾਣਗੇ ਜਾਂ ਉਸ ਪਾਸੇ ਨੂੰ ਤੁਰ ਜਾਣਗੇ। ਦੂਜਾ ਕਾਰਨ, ਜੇਕਰ ਕੋਈ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦਾ ਤਾਂ ਟੈਕਸ ਅਦਾ ਕਰੇ ਤਾਂ ਜੋ ਆਮਦਨ ਦੇ ਵਸੀਲੇ ਨੂੰ ਜਿਹੜੇ ਨੇ ਵੱਧ ਸਕਣ। ਅਜੇ ਅਜੇ ਅਸੀਂ ਇਸ ਨਤੀਜੇ ਤੇ ਨਹੀਂ ਪਹੁੰਚ ਸਕੇ ਕਿ ਗ੍ਰੀਨ ਟੈਕਸ ਨਾਲ ਕਿੰਨੀ ਆਮਦਨ ਹੋਵੇਗੀ, ਪਰ ਇੰਨਾ ਤੈਅ ਹੈ ਕਿ ਬੇਸ਼ੱਕ ਲੋਕ ਪੁਰਾਣੇ ਵਾਹਨ ਚਲਾਉਣ ਜਾਂ ਪੁਰਾਣੇ ਵਾਹਨ ਨੂੰ ਸਕ੍ਰੈਪ ਐਲਾਨ ਕੇ ਨਵਾਂ ਵਾਹਨ ਲੈਣ, ਸਰਕਾਰ ਦੀ ਆਮਦਨ ਵਧੇਗੀ। ਹੁਣ ਦੋਨਾਂ ਮਸਲਿਆਂ ਦੇ ਵਿੱਚ ਸਰਕਾਰ ਦੀ ਆਮਦਨ ਨੂੰ ਧਿਆਨ ਵਿੱਚ ਰੱਖਿਆ ਗਿਆ। ਇਸ ਦੇ ਪਿੱਛੇ ਜਿਹੜੀ ਦਲੀਲ ਦਿੱਤੀ ਗਈ ਹੈ ਕਿ ਜੇਕਰ ਪੁਰਾਣੇ ਵਾਹਨ ਚਲਾਉਣਾ ਚਾਹਣਗੇ ਲੋਕ ਤਾਂ ਵੀ ਉਹਨਾਂ ਨੂੰ ਗ੍ਰੀਨ ਟੈਕਸ ਦੇ ਰੂਪ 'ਚ ਜਿਹੜਾ ਟੈਕਸ ਦੇਣਾ ਪਵੇਗਾ, ਸਰਕਾਰ ਦੀ ਆਮਦਨ ਵਧੇਗੀ। ਔਰ ਜੇਕਰ ਇਸ ਟੈਕਸ ਤੋਂ ਬਚਣ ਦੇ ਲਈ ਕਹਿਣਗੇ ਲੋਕ ਕਿ ਨਹੀਂ, ਇਸ ਤੋਂ ਚੰਗਾ ਕਿ ਨਵਾਂ ਵਾਹਨ ਹੀ ਲੈ ਲਓ, ਤਾਂ ਫਿਰ ਨਵਾਂ ਵਾਹਨ ਖਰੀਦਣਗੇ ਤਾਂ ਉਸ ਦੇ ਲਈ ਵੀ ਟੈਕਸ ਦੇਣਾ ਪੈਣਾ। ਕੁੱਲ ਮਿਲਾ ਕੇ ਸਰਕਾਰ ਨੇ ਦੋਵਾਂ ਗੱਲਾਂ ਵੱਲ ਇਹ ਧਿਆਨ ਦਿੱਤਾ ਕਿ ਚਾਹੇ ਪੁਰਾਣੇ ਵਾਹਨ ਚਲਾਓ ਤੇ ਚਾਹੇ ਨਵੇਂ, ਸਾਡਾ ਮਤਲਬ ਟੈਕਸ ਤੱਕ ਹੈ, ਆਮਦਨ ਤੱਕ ਹੈ। ਹੁਣ ਕੈਬਨਿਟ ਨੇ ਇੱਕ ਹੋਰ ਮਹੱਤਵਪੂਰਨ ਫੈਸਲੇ 'ਚ ਟੂਰਿਸਟ ਵਾਹਨਾਂ ਤੇ ਲੱਗਣ ਵਾਲਾ ਮੋਟਰ ਵਹੀਕਲ ਟੈਕਸ ਵੀ ਘੱਟ ਕਰ ਦਿੱਤਾ ਹੈ। ਵਿਭਾਗੀ ਅਧਿਕਾਰੀਆਂ ਨੇ ਕਿਹਾ ਕਿ ਪਹਿਲਾਂ ਪੈਂਹਠ ਸੀਟਾਂ ਵਾਲੀ ਟੂਰਿਸਟ ਬੱਸ ਲਈ ਮੋਟਰ ਵਾਹਨ ਕਰ ਜਿਹੜਾ ਟੈਕਸ ਸੀ ਉਹ ਸੱਤ ਹਜ਼ਾਰ ਰੁਪਏ ਪ੍ਰਤੀ ਸੀਟ ਸੀ। ਹੁਣ ਸਧਾਰਨ ਬੱਸ ਤੇ ਪ੍ਰਤੀ ਸੀਟ ਦੋ ਹਜ਼ਾਰ ਪੰਜਾਹ ਰੁਪਏ ਲਗਾਏ ਜਾਣਗੇ ਤੇ ਡੀਲਕਸ ਨਾਲ ਏਸੀ ਬੱਸ ਤੇ ਛੱਬੀ ਸੌ ਪੰਜਾਹ ਰੁਪਏ ਤੇ ਏਸੀ ਡੀਲਕਸ ਬੱਸ ਤੇ ਇਕਤਾਲੀ ਸੌ ਪੰਜਾਹ ਰੁਪਏ ਤੇ ਸੁਪਰ ਇੰਟ ਇੰਟੀਗਰਲ ਬੱਸ ਦੇ ਉੱਤੇ ਪੰਜ ਹਜ਼ਾਰ ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਉਹਨਾਂ ਕਿਹਾ ਕਿ ਟੈਕਸ ਜ਼ਿਆਦਾ ਹੋਣ ਕਾਰਨ ਬੱਸ ਆਪਰੇਟਰ ਪੰਜਾਬ 'ਚ ਆਪਣੀਆਂ ਬੱਸਾਂ ਨੂੰ ਰਜਿਸਟਰ ਨਹੀਂ ਕਰਵਾ ਰਹੇ ਸਨ। ਵਿਭਾਗ ਨੇ ਵੀਹ ਸੌ ਸਤਾਰਾਂ ਤੋਂ ਵੀਹ ਸੌ ਬਾਈ ਤੱਕ ਦੇ ਪੰਜ ਸਾਲ ਦੇ ਅੰਕੜਿਆਂ ਦੀ ਜਾਂਚ ਕੀਤੀ ਤੇ ਪਾਇਆ ਕਿ ਪੰਜਾਬ 'ਚ ਸਿਰਫ ਦੋ ਸੌ ਛੇ ਜਿਹੜੀਆਂ ਨੇ ਯਾਤਰੀਆਂ ਲਈ ਜਾਂ ਟੂਰਿਸਟ ਲਈ ਬੱਸਾਂ ਰਜਿਸਟਰਡ ਸਨ, ਜਦਕਿ ਹਰਿਆਣਾ ਵਿੱਚ ਬਵੰਜਾ ਸੌ ਵੀਹ ਵਾਹਨ ਰਜਿਸਟਰਡ ਹੋ ਗਏ ਸਨ। ਉਹਨਾਂ ਕਿਹਾ ਕਿ ਸੈਰ ਸਪਾਟੇ ਦੇ ਲਿਹਾਜ਼ ਨਾਲ ਗੁਆਂਢੀ ਸੂਬੇ ਹੋਣ ਦੇ ਬਾਵਜੂਦ ਪੰਜਾਬ 'ਚ ਘੱਟ ਬੱਸਾਂ ਦੀ ਰਜਿਸਟ੍ਰੇਸ਼ਨ ਦੇ ਕਾਰਨ ਦਾ ਪਤਾ ਲੱਗਿਆ ਕਿ ਮਾਮਲਾ ਸਾਹਮਣੇ ਆਇਆ ਕਿ ਟੈਕਸ ਬਹੁਤ ਜ਼ਿਆਦਾ ਹੈ, ਇਸ ਕਰਕੇ ਬੱਸਾਂ ਦੀ ਰਜਿਸਟ੍ਰੇਸ਼ਨ ਜਿਹੜੀ ਹੈ ਟੂਰਿਸਟ ਦੀ ਉਹ ਪੰਜਾਬ ਦੇ ਵਿੱਚ ਘੱਟ ਹੋ ਰਹੀ ਹੈ ਔਰ ਗੁਆਂਢੀ ਸੂਬੇ 'ਚ ਪੰਜ ਹਜ਼ਾਰ ਤੋਂ ਵੱਧ ਬੱਸਾਂ ਔਰ ਪੰਜਾਬ 'ਚ ਮਹਿਜ ਦੋ ਹਜ਼ਾਰ ਬੱਸਾਂ ਜਿਹੜੀਆਂ ਰਜਿਸਟ੍ਰੇਸ਼ਨ ਉਹਨਾਂ ਦੀ ਸੀ। ਤਾਂ ਹਾਲਾਂਕਿ ਹਿਮਾਚਲ ਪ੍ਰਦੇਸ਼ ਇੱਕ ਟੂਰਿਸਟ ਪਲੇਸ ਹੈ, ਗੁਆਂਢੀ ਸੂਬਾ ਹੈ, ਪਰ ਉਧਰ ਜਾਣ ਲਈ ਬੱਸਾਂ ਦੀ ਗਿਣਤੀ ਤੇ ਵੱਧ ਹੋਣੀ ਚਾਹੀਦੀ ਸੀ। ਫਿਰ ਇਸ ਦੇ ਉੱਤੇ ਧਿਆਨ ਵਿੱਚ ਰੱਖਦਿਆਂ ਹੋਇਆਂ ਹੁਣ ਟੈਕਸ ਨੂੰ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ। ਹੁਣ ਗੱਲ ਕਰਦੇ ਹਾਂ ਕਿ ਜਿਹੜੀ ਇੱਕ ਸਲੈਬ ਬਣਾਈ ਗਈ ਹੈ ਕਿ ਕੌਣ ਕਿੰਨਾ ਟੈਕਸ ਭਰੇ, ਉਸ ਦੇ ਬਾਰੇ ਜਾਣਕਾਰੀ ਦਿੰਦੇ ਹਾਂ। ਪੰਦਰਾਂ ਸਾਲ ਪੁਰਾਣੇ ਵਾਹਨ ਲਈ ਮੁੜ ਕਰਵਾਉਣੀ ਪਵੇਗੀ ਜਿਹੜੀ ਰਜਿਸਟ੍ਰੇਸ਼ਨ ਤੇ ਗ੍ਰੀਨ ਟੈਕਸ ਦੀ ਅਦਾਇਗੀ ਤੇ ਪੰਜ ਸਾਲ ਹੋਰ ਚੱਲ ਸਕਣਗੇ ਵਾਹਨ, ਜਿਵੇਂ ਕਿ ਪਹਿਲਾਂ ਤੁਹਾਨੂੰ ਦੱਸਿਆ, ਤੇ ਟੂਰਿਸਟ ਵਾਹਨਾਂ ਦੀ ਰਜਿਸਟ੍ਰੇਸ਼ਨ ਵਧਾਉਣ ਲਈ ਜਿਹੜਾ ਟੈਕਸ ਘਟਾ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਸਲੈਬ ਦੀ ਕਿ ਕਿੰਨਾ ਗ੍ਰੀਨ ਟੈਕਸ ਦੇਣਾ ਪਵੇਗਾ।
ਸਾਲਾਨਾ ਰਾਸ਼ੀ ਹੈ ਗ੍ਰੀਨ ਟੈਕਸ ਦੇਣ ਦੀ। ਜੇਕਰ ਪੰਦਰਾਂ ਸਾਲ ਤੋਂ ਪੁਰਾਣੇ ਵਾਹਨ ਹੋ ਚੁੱਕੇ ਨੇ ਜਾਂ ਮਿਆਦ ਆਪਣੀ ਪੁਗਾ ਚੁੱਕੇ ਨੇ, ਤਾਂ ਦੋ ਪਹੀਆ ਟੂ ਵੀਲਰ ਆ ਜਿਹੜਾ, ਉਸ ਨੂੰ ਸਾਲਾਨਾ ਪੰਜ ਸੌ ਰੁਪਏ ਰਜਿਸਟ੍ਰੇਸ਼ਨ ਆਪਣੀ ਦੇਣੀ ਪਵੇਗੀ। ਫਿਰ ਗੱਲ ਕਰਦੇ ਹਾਂ ਜਿਹੜਾ ਪੈਟਰੋਲ ਨਾਲ ਚੱਲਣ ਵਾਲੀ ਗੱਡੀ ਚਾਰ ਪਹੀਆ ਵਾਹਨ, ਜਿਹੜੀ ਕਿ ਪੰਦਰਾਂ ਸੌ ਸੀਸੀ ਤੋਂ ਵੱਧ ਹੈ, ਉਸ ਨੂੰ ਤਿੰਨ ਹਜ਼ਾਰ ਰੁਪਏ ਸਾਲਾਨਾ ਦੇਣਾ ਪਵੇਗਾ। ਪੰਦਰਾਂ ਸੌ ਸੀਸੀ ਵਾਲੀ ਡੀਜ਼ਲ ਨਾਲ ਚੱਲਣ ਵਾਲੀ ਗੱਡੀ ਨੂੰ ਚਾਰ ਹਜ਼ਾਰ ਰੁਪਏ ਸਾਲਾਨਾ ਟੈਕਸ ਦੇਣਾ ਪਵੇਗਾ ਤੇ ਪੰਦਰਾਂ ਸੌ ਸੀਸੀ ਤੋਂ ਜ਼ਿਆਦਾ ਪੈਟਰੋਲ ਵਾਲੀ ਗੱਡੀ ਹੈ ਜਿਹੜੀ, ਉਹ ਚਾਰ ਹਜ਼ਾਰ ਰੁਪਈਆ ਸਾਲਾਨਾ ਟੈਕਸ ਦੇਣਾ ਪਵੇਗਾ। ਪੰਦਰਾਂ ਸੌ ਸੀਸੀ ਤੋਂ ਜ਼ਿਆਦਾ ਡੀਜ਼ਲ ਵਾਲੀ ਗੱਡੀ ਹੈ ਜਿਹੜੀ, ਉਸ ਨੂੰ ਛੇ ਹਜ਼ਾਰ ਰੁਪਈਆ ਸਾਲਾਨਾ ਟੈਕਸ ਦੇਣਾ ਪਵੇਗਾ। ਜ਼ਿਆਦਾਤਰ ਜਿਹੜੀਆਂ ਕਾਰਾਂ ਨੇ ਉਹ ਪੰਦਰਾਂ ਸੌ ਸੀਸੀ ਤੋਂ ਘੱਟ ਹੁੰਦੀਆਂ ਨੇ, ਜਿਵੇਂ ਕਿ ਬਾਰਾਂ ਸੌ ਸੀਸੀ, ਤੇਰਾਂ ਸੌ ਸੀਸੀ, ਇਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਕਪੈਸਿਟੀ ਹੁੰਦੀ ਹੈ। ਹੁਣ ਜਿਹੜੇ ਕਮਰਸ਼ੀਅਲ ਵਹੀਕਲ ਨੇ, ਵਾਹਨ ਨੇ, ਜਿਨ੍ਹਾਂ ਨੂੰ ਵਣਜ ਵਾਹਨ ਵੀ ਕਿਹਾ ਜਾਂਦਾ ਹੈ, ਉਹ ਅੱਠ ਸਾਲ ਪੁਰਾਣਾ ਮੋਟਰਸਾਈਕਲ ਜਿਹੜਾ ਹੋਵੇਗਾ ਉਸ ਨੂੰ ਢਾਈ ਸੌ ਰੁਪਏ ਪ੍ਰਤੀ ਸਾਲਾਨਾ ਫੀਸ ਭਰਨੀ ਪਵੇਗੀ। ਤਿੰਨ ਪਹੀਆ ਵਾਹਨ ਜਿਹੜੇ ਨੇ, ਥ੍ਰੀ ਵੀਲਰ ਹੁੰਦੇ ਨੇ, ਉਹਨਾਂ ਨੂੰ ਤਿੰਨ ਸੌ ਰੁਪਈਆ ਪ੍ਰਤੀ ਸਾਲਾਨਾ ਜਿਹੜੀ ਹੈ ਉਹ ਰਾਸ਼ੀ ਭਰਨੀ ਪੈਣੀ ਹੈ ਗ੍ਰੀਨ ਟੈਕਸ ਦੀ। ਜਿਹੜੀ ਮੈਕਸੀ ਕੈਬ ਹੁੰਦੀ ਹੈ ਉਹਨਾਂ ਨੂੰ ਪੰਜ ਸੌ ਰੁਪਏ ਜਿਹੜੀ ਹੈ ਟੈਕਸ ਜਿਹੜਾ ਦੇਣਾ ਪਵੇਗਾ ਔਰ ਹਲਕੇ ਮੋਟਰ ਵਹੀਕਲ ਨੇ ਜਿਹੜੇ ਐਲ ਐਮ ਵੀ, ਉਹਨਾਂ ਨੂੰ ਪੰਦਰਾਂ ਸੌ ਰੁਪਏ ਸਾਲਾਨਾ ਜਿਹੜਾ ਟੈਕਸ ਦੇਣਾ ਪਵੇਗਾ। ਮੱਧਮ ਮੋਟਰ ਵਾਹਨ ਹੁੰਦੇ ਨੇ ਜਿਹੜੇ ਮੀਡੀਅਮ, ਜਿਹੜੇ ਨਾ ਬਹੁਤੀਆਂ ਵੱਡੀਆਂ ਬੱਸਾਂ ਤੇ ਨਾ ਹੀ ਕਾਰਾਂ, ਵਿਚਲੇ ਕਿਸਮ ਦੇ ਜਿਵੇਂ ਕਿ ਟੈਂਪੋ ਟਰੈਵਲਰ ਵਗੈਰਾ, ਉਸ ਨੂੰ ਦੋ ਹਜ਼ਾਰ ਰੁਪਏ ਪ੍ਰਤੀ ਸਾਲਾਨਾ ਜਿਹੜਾ ਹੈ ਟੈਕਸ ਦੇਣਾ ਪਵੇਗਾ ਗ੍ਰੀਨ ਟੈਕਸ। ਔਰ ਜਿਹੜੇ ਭਾਰੀ ਵਾਹਨ ਨੇ, ਵੱਡੇ ਵਹੀਕਲ ਨੇ, ਕਮਰਸ਼ੀਅਲ ਟਰੱਕ ਜਾਂ ਹੋਰ ਕਿਸੇ ਤਰ੍ਹਾਂ ਦੇ ਵਾਹਨ, ਉਹਨਾਂ ਨੂੰ ਪੱਚੀ ਸੌ ਰੁਪਏ ਪ੍ਰਤੀ ਜਿਹੜਾ ਸਾਲਾਨਾ ਟੈਕਸ ਦੇਣਾ ਪਵੇਗਾ। ਇਸ ਤਰ੍ਹਾਂ ਟੈਕਸ ਦੀ ਸਲੈਬ ਬਣਾ ਦਿੱਤੀ ਗਈ ਹੈ ਗ੍ਰੀਨ ਦੀ ਔਰ ਕੈਬਨਿਟ ਦੇ ਵਿੱਚ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ। ਹੁਣ ਤੁਸੀਂ ਭਾਵੇਂ ਪੁਰਾਣੇ ਵਾਹਨ ਚਲਾਉਣ ਦੇ ਇੱਛੁਕ ਹੋ ਤੇ ਚਾਹੇ ਨਵੇਂ ਨਵੇਂ ਚਲਾਉਣੇ ਆ, ਤਾਂ ਫਿਰ ਇਸ ਟੈਕਸ ਦਾ ਕੋਈ ਲੈਣਾ ਦੇਣਾ ਨਹੀਂ। ਜੇਕਰ ਮਿਆਦ ਪੁੱਗ ਚੁੱਕੀ ਹੈ, ਉਸ ਤੋਂ ਵੱਧ ਦੇ ਵਾਹਨ ਚਲਾਉਣੇ ਆ ਤੁਸੀਂ ਸੜਕਾਂ ਦੇ ਉੱਤੇ, ਤਾਂ ਫਿਰ ਤੁਹਾਨੂੰ ਇਸ ਟੈਕਸ ਦੀ ਸਲੈਬ ਦੇ ਮੁਤਾਬਕ ਟੈਕਸ ਭਰ ਕੇ ਤੇ ਤੁਸੀਂ ਉਹ ਵਾਹਨ ਪੰਜ ਸਾਲ ਦੇ ਲਈ ਫਿਰ ਸੜਕ ਦੇ ਉੱਤੇ ਚਲਾ ਸਕਦੇ ਹੋ। ਪਰ ਇਸ ਦੇ ਨਾਲ ਪ੍ਰਦੂਸ਼ਣ ਘਟੇਗਾ ਕਿ ਨਹੀਂ ਘਟੇਗਾ? ਕਿਉਂਕਿ ਸਕ੍ਰੈਪ ਪਾਲਿਸੀ ਆਈ ਇਸੇ ਕਰਕੇ ਸੀ ਕਿ ਪ੍ਰਦੂਸ਼ਣ ਦੀ ਸਮੱਸਿਆ ਵਾਹਨਾਂ ਦੇ ਕਰਕੇ, ਵਹੀਕਲਾਂ ਦੇ ਕਰਕੇ ਬਹੁਤ ਜ਼ਿਆਦਾ ਹੋ ਗਈ ਹੈ। ਪਰ ਜੇ ਗ੍ਰੀਨ ਟੈਕਸ ਭਰ ਦਿੱਤਾ ਜਾਂਦਾ ਹੈ ਤਾਂ ਫਿਰ ਕੀ ਮੰਨਿਆ ਜਾਵੇ ਕਿ ਪ੍ਰਦੂਸ਼ਣ ਕਰਦੇ ਹੋਣ ਭਾਵੇਂ ਵਾਹਨ, ਜਿੱਡੇ ਮਰਜ਼ੀ ਪ੍ਰਦੂਸ਼ਣ ਕਾਰਕ ਹੋਣ, ਫਿਰ ਵੀ ਉਹ ਸੜਕਾਂ ਤੇ ਚੱਲਣਗੇ? ਇਹ ਹੁਣ ਸਰਕਾਰ ਨੇ ਇਸ ਦੇ ਉੱਤੇ ਕਲੀਅਰ ਨਹੀਂ ਕੀਤਾ ਕਿ ਉਹਨਾਂ ਦੇ ਲਈ ਹੱਲ ਬਦਲਵੇਂ ਰੂਪ ਦੇ ਵਿੱਚ ਕੀ ਕੱਢਿਆ ਜਾਵੇਗਾ। ਫਿਲਹਾਲ ਇਹ ਜਾਣਕਾਰੀ ਦੇ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ A B C Punjab ਦੇ ਨਾਲ।